ਇਹ ਕੋਈ ਨਹੀਂ ਆ ਗਿਆ। ਇਹ ਦੋਨੋਂ ਨੂੰ ਬਰਸਾਉਂ ਦੇ ਦਿੰਦੇ। ਹਨੀ 5 ਨੰਬਰ ਦਾ ਵੀ। ਠੀਕ ਹੈ। ਇਹ ਵੀ ਕੋਲ ਸੁਣਿਆ ਸੀ ਕਿ ਲੱਖਾਂ ਦੇ। ਪੀਵੀਐਸ ਨਾਲ। ਪੀਵੀਐਸ ਦੀ ਪੀਵੀਐਸ ਨਾਲ ਇੱਕ ਇੱਕ ਨਾਲ ਦੱਸ ਦੇ ਨਾ ਕਰੀ। ਪਰ ਠੀਕ ਹੈ। ਅੱਗੇ ਅੱਗੇ। मिलिटरी कर रहे हैं सोनू वाले में करता है बी के साइड चला हुआ ठीक है 12 पूर्वक सर्कल 12 पूर्वक ठीक है सब बैठ जाएगा तो नितिन ऊपर मेन साइड में हम भीड़ लोग को नहीं करना है सब ठीक है एक केले का मागुले एक फड़ लेनी अगे, अगे, ਕੀ ਚਾਰ ਹੈ ਜੀ ਚੱਕਰ ਹੋਸ ਚੱਕਰ ਹੋਸ ਮਸ ਨਾ ਰਵੇ ਮੈਂ ਨਹੀਂ ਲੱਗਦਾ ਤੜਕ ਸਰ ਇੱਕ ਇਨਫੋਰਮੇਸ਼ਨ ਮਿਲੀ ਹੈ ਕੋਈ ਦੋ ਸ਼ੱਕੀ ਬੰਦੇ ਜਿਹੜੇ ਹੈਗੇ ਆ ਮਾੜਾ ਕੁਕੜਾ ਕਰਨ ਦੀ ਤਾੜ ਵਿੱਚ ਹੈਗੇ ਮੋਟਰਸਾਈਕਲ ਤੇ ਫਿਰਤੁਰ ਰਹੇ ਉਹ ਉਹਨੂੰ ਦੇਖਦਾ ਹੁੰਦੇ ਜਾਣਦੇ ਹੋਏ ਇੱਕ ਨਾਕਾ ਸੀ ਪਿੰਡ ਬਾਰਾਪੁਰ ਤੇ ਸਾਡੇ ਮੁਖ ਅਫਸਰ ਗੜਸ਼ੰਕਰ ਨਾਲ ਚੌਕੀ ਜਾਂਚਾ ਅਸਨਾਮ ਸਿੰਘ ਸਮੰਢੜੇ ਤੋਂ ਹੋਰ ਮੁਲਾਜ਼ਮਾਂ ਨੇ ਲਾਇਆ ਹੋਇਆ ਸੀ ਇਸ ਨਾਕੇ ਤੇ ਇਹਨਾਂ ਨੇ ਰੋਕਣ ਨੂੰ ਕਿਹਾ ਉਹਨਾਂ ਦੋਹਾਂ ਨੂੰ ਤੇ ਗਨ ਬਜਾਏ ਰੁਕਣ ਦੇ ਉਹਨਾਂ ਨੇ ਪੁਲਿਸ ਤੇ ਫਾਇਰ ਕੀਤਾ ਔਰ ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਬੜੀ ਬਹਾਦਰੀ ਦੇ ਨਾਲ ਪੁਲਿਸ ਦੀ ਗੱਡੀ 'ਚ ਵੀ ਗੋਲੀ ਲੱਗੀ ਇਵਨ ਮੁੰਡੇ ਨੇ ਸਾਡੇ ਨੇ ਬੁਲਟ ਪ੍ਰੂਫ ਜੈਕਟ ਪਾਇਆ ਇਸੇ ਨੁਕਸਾਨ ਨਹੀਂ ਹੋਇਆ ਉੱਚੇ ਵੀ ਗੋਲੀ ਲੱਗੀ ਉਹਨਾਂ ਦੇ ਤੇ ਸਾਡੇ ਉਹਨਾਂ ਜਿਹੜਾ ਪੁਲਿਸ ਵਾਲ ਨੂੰ ਫਾਇਰ ਹੋਇਆ ਉਹ ਉਹਨਾਂ ਦੇ ਇੱਕ ਦੇ ਲੱਤ ਦੇ ਵਿੱਚ ਗੋਲੀ ਲੱਗੀ ਹੈਗੀ ਜਿਹੜਾ ਕਾਨੂੰਨ ਆ ਦਾ ਬੰਦਾ ਸੀ ਤੇ ਉਹਨਾਂ ਦੋਹਾਂ ਨੂੰ ਕਾਬੂ ਕਰ ਲਿਆ ਇਹ ਕ੍ਰਿਮੀਨਲ ਬੈਕਗ੍ਰਾਉਂਡ ਦੇ ਬੰਦੇ ਹੈਗੇ ਇੱਕ ਦਾ ਨਾਂ ਕਨੂਆ ਬੱਸੀ ਵਜੀਦ ਉਹਦਾ ਪਿੰਡ ਥਾਣੇ ਹਰਿਆਣੇ ਚ ਉਹ ਵੀ ਉਹਦੇ ਉੱਪਰ ਵੀ ਅਸਲੈਕਟ ਦਾ ਪਰਚਾ ਸੀ ਤੇ ਜਿਹੜਾ ਦੂਜਾ ਹੈਗਾ ਉਹ ਇੱਥੇ ਥਾਣੇ ਗੜ੍ਹਸ਼ੰਕਰ ਦੇ ਇਬਰਾਹਿਮਪੁਰ ਦਾ ਹੈਗਾ ਉਹਦਾ ਨਾਂ ਸਿੰਮੂ ਆ ਉਹ ਵੀ ਮਰਡਰ ਦੇ ਵਿੱਚੋਂ ਜਮਾਨਤ ਤੇ ਹੈਗਾ ਬੰਦੇ ਅਸੀਂ ਕਾਬੂ ਕਰ ਲਏ ਹੈਗੇ ਬੱਸ ਇਹੀ ਸੀ ਕਿੰਨੇ ਕਲਜ ਦੀ ਘਟਨਾ ਹੈ ਹਮ ਤੜਕੀ ਦੀ ਘਟਨਾ तकरीबन तकरीबन ਸਾਢੇ 5 ਵਜੇ ਤੇ ਹਾਂ ਜੇ ਸਾਢੇ 5 ਵਜੇ ਇਹ ਠੀਕ ਹੈ ਕਿੱਥੇ ਦੇ ਸਾਬਾ ਇਹ ਇਹ ਬੰਦੇ ਇੱਕ ਤਾਂ ਪੁਲਿਸ ਸਟੇਸ਼ਨ ਹਰਿਆਣਾ ਦੇ ਵਿੱਚ ਵਸੀ ਵਜੀਦ ਦਾ ਹੈਗਾ ਤੇ ਇਦਾਂ ਹੀ ਦੂਸਰਾ ਬੰਦਾ ਜਿਹੜਾ ਇੱਥੇ ਇਬਰਾਹਿਮਪੁਰ ਦਾ ਹੈਗਾ ਪੁਲਿਸ ਸਟੇਸ਼ਨ ਆਪਣੇ ਕੜਚੰਕਰ ਦਾ ਇੱਕ ਕਨੂਆ ਸਰ ਹਾਂਜੀ ਇੱਕ ਕਨੂ ਤੇ ਇੱਕ ਸਿਮ ਸਿਮੂ ਇੱਥੇ ਦਾ ਇਬਰਾਹਿਮਪੁਰ ਦਾ ਕਨੂ ਵਸੀ ਵਜੀਦ ਦਾ ਹੈ